ਦੋਸਤੋ, ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਮੈਨੂੰ ਪੁੱਛਦੇ ਹਨ ਕਿ ਇਦਾਂ ਦੇ ਕਿਹੜੇ ਸਟਾਕਸ ਨੇ ਜਿਨ੍ਹਾਂ ਨੂੰ ਅਸੀਂ ਬਾਏ ਕਰੀਏ ਅਤੇ ਫਿਰ ਲੌਂਗ ਟਰਮ ਲਈ ਸਾਲਾਂ ਸਾਲ ਭੁੱਲ ਜਾਈਏ ਅਤੇ ਸਾਡੇ ਕੁਝ ਕੀਤੇ ਬਿਨਾਂ ਹੀ ਉਹ ਸਾਨੂੰ ਕਾਫੀ ਚੰਗਾ ਰਿਟਰਨ ਜਨਰੇਟ ਕਰਕੇ ਦੇ ਸਕਣ, ਜਿੱਦਾਂ ਕੋਈ ਮਲਟੀ ਬੈਗਰ ਸਟਾਕ ਦਿੰਦਾ ਹੈ ਅਤੇ ਫਿਰ ਫਿਊਚਰ ਵਿੱਚ ਉਹ ਸਾਨੂੰ ਡਿਵੀਡੈਂਡ ਇਨਕਮ ਵੀ ਦਿੰਦਾ ਰਹੇ। ਜਿੱਦਾਂ ਐਗਜ਼ਾਮਪਲ ਲਈ ਇਹ ਹੈ ਪੇਜ ਇੰਡਸਟਰੀਜ਼। ਇਸ ਕੰਪਨੀ ਦਾ ਸਟਾਕ 15 ਸਾਲ ਪਹਿਲਾਂ 300 ਰੁਪਏ ਦੇ ਲਗਭਗ ਸੀ ਅਤੇ ਹੁਣ ਇਸ ਦੇ ਇੱਕ ਸਟਾਕ ਦਾ ਪ੍ਰਾਈਸ 36,000 ਰੁਪਏ ਦੇ ਲਗਭਗ ਹੈ। ਮਤਲਬ ਇਸ ਵਿੱਚ ਜੇਕਰ ਤੁਸੀਂ ਸਿਰਫ 1 ਲੱਖ ਰੁਪਏ ਦੀ ਇਨਵੈਸਟਮੈਂਟ ਕਰਦੇ ਤਾਂ ਤੁਹਾਡੀ ਇਨਵੈਸਟਮੈਂਟ ਦੀ ਵੈਲਿਊ 15 ਸਾਲਾਂ ਦੇ ਅੰਦਰ 1 ਕਰੋੜ ਤੋਂ ਵੀ ਉੱਤੇ ਹੁੰਦੀ। ਇਸੇ ਚੀਜ਼ ਨੂੰ ਅਸੀਂ ਅੱਜ ਦੇ ਐਪੀਸੋਡ ਵਿੱਚ ਕਾਫੀ ਡਿਟੇਲ ਵਿੱਚ ਡਿਸਕਸ ਕਰਾਂਗੇ। Investor Punjab ਵੈਬ ਸੀਰੀਜ਼ ਦੇ ਅੱਜ ਦੇ ਐਪੀਸੋਡ ਵਿੱਚ ਅਸੀਂ ਅਲਫਾ ਅਤੇ ਬੀਟਾ ਵਰਗੇ ਕਨਸੈਪਟਸ ਨੂੰ ਸਮਝਾਂਗੇ ਅਤੇ ਇਸ ਦੇ ਨਾਲ ਹੀ ਅਸੀਂ ਵੈਲਿਊ ਇਨਵੈਸਟਿੰਗ Strategy ਨੂੰ ਵੀ ਸਿੱਖਾਂਗੇ। ਦੋਸਤੋ, ਜਦੋਂ ਮੈਂ ਲੌਂਗ ਟਰਮ ਇਨਵੈਸਟਿੰਗ ਦੇ ਬਾਰੇ YouTube ਤੇ ਕੋਈ ਵੀਡੀਓ ਸਰਚ ਕਰ ਰਿਹਾ ਸੀ ਤਾਂ ਮੈਂ ਨੋਟਿਸ ਕੀਤਾ ਕਿ ਪੰਜਾਬੀ ਵਿੱਚ ਤਾਂ ਕੋਈ ਚੈਨਲ ਹੈ ਹੀ ਨਹੀਂ ਸੀ ਜੋ ਇਸ ਬਾਰੇ ਸਮਝਾ ਰਿਹਾ ਹੋਵੇ ਜਾਂ ਲੌਂਗ ਟਰਮ ਇਨਵੈਸਟਿੰਗ ਨੂੰ ਕਾਫੀ ਡਿਟੇਲ ਵਿੱਚ ਡਿਸਕਸ ਕਰ ਰਿਹਾ ਹੋਵੇ। ਪਰ ਹਿੰਦੀ ਵਿੱਚ ਕੁਝ ਚੈਨਲ ਸਨ ਜੋ ਅਲਫਾ ਅਤੇ ਬੀਟਾ ਦੇ ਕਨਸੈਪਟ ਨੂੰ ਯੂਜ਼ ਕਰਕੇ ਲੌਂਗ ਟਰਮ ਦੇ ਲਈ ਸਟਾਕਸ ਪਿਕ ਕਰ ਰਹੇ ਸੀ। ਇਸ ਐਪੀਸੋਡ ਵਿੱਚ ਤੁਹਾਨੂੰ ਸਟਾਕ ਮਾਰਕੀਟ ਦੀ ਬਹੁਤ ਸਾਰੀ ਇੰਟਰਸਟਿੰਗ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ, ਇਸ ਗੱਲ ਦੀ ਮੇਰੀ ਗਾਰੰਟੀ ਹੈ ਅਤੇ ਇਹ ਸਭ ਮੈਂ ਪੰਜਾਬੀ ਭਾਸ਼ਾ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਸਮਝਾਵਾਂਗਾ ਤਾਂ ਜੋ 10 ਸਾਲ ਦਾ ਬੱਚਾ ਵੀ ਇਸ ਐਪੀਸੋਡ ਨੂੰ ਸਮਝ ਜਾਵੇ। ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਹ ਅਲਫਾ ਅਤੇ ਬੀਟਾ Strategy ਬਾਰੇ ਡਿਸਕਸ ਕਰਦੇ ਹਾਂ, ਕਿਉਂਕਿ ਜੋ ਵੀ MBA finance ਦੀ ਪੜ੍ਹਾਈ ਕਰਦਾ ਹੈ ਜਾਂ ਚਾਰਟਰਡ ਅਕਾਊਂਟੈਂਟ ਦੇ ਫਾਈਨਲ ਈਅਰ ਵਿੱਚ ਹੁੰਦਾ ਹੈ ਤਾਂ ਉਹਨਾਂ ਨੂੰ ਸਟਾਕ ਮਾਰਕੀਟ ਤੋਂ ਚੰਗਾ ਪੋਰਟਫੋਲੀਓ ਬਣਾਉਣ ਲਈ ਇਹ ਸਭ ਕੁਝ ਸਿਖਾਇਆ ਜਾਂਦਾ ਹੈ। ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਫਾਈਨੈਂਸ ਦੀ ਦੁਨੀਆ ਵਿੱਚ ਇਹ ਅਲਫਾ ਕੀ ਹੁੰਦਾ ਹੈ, ਕਿਉਂਕਿ ਜਿੰਨੇ ਵੀ ਮਿਊਚੁਅਲ ਫੰਡ ਮੈਨੇਜਰਸ ਹੁੰਦੇ ਨੇ, ਉਹ ਹਮੇਸ਼ਾ ਇਸ ਅਲਫਾ ਦੇ ਮਗਰ ਪਏ ਹੁੰਦੇ ਨੇ। ਜਦੋਂ ਵੀ ਅਸੀਂ ਸਟਾਕ ਮਾਰਕੀਟ ਦੀ ਪਰਫਾਰਮੈਂਸ ਚੈੱਕ ਕਰਨੀ ਹੁੰਦੀ ਹੈ ਜਾਂ ਅਸੀਂ ਇਹ ਦੇਖਣਾ ਹੁੰਦਾ ਹੈ ਕਿ ਅੱਜ ਸਟਾਕ ਮਾਰਕੀਟ ਵਿੱਚ ਲੋਕਾਂ ਦਾ ਮੂਡ ਕਿੱਦਾਂ ਦਾ ਰਿਹਾ, ਤਾਂ ਅਸੀਂ ਹਮੇਸ਼ਾ ਇੰਡੈਕਸ ਨੂੰ ਚੈੱਕ ਕਰਦੇ ਹਾਂ, ਯਾਨੀ ਸੈਂਸੈਕਸ ਜਾਂ ਨਿਫਟੀ। ਜੇ ਸੈਂਸੈਕਸ ਅੱਜ ਗ੍ਰੀਨ ਵਿੱਚ ਹੈ ਤਾਂ ਅਸੀਂ ਕਹਾਂਗੇ ਕਿ ਅੱਜ ਮਾਰਕੀਟ ਵਧੀਆ ਚੱਲ ਰਿਹਾ ਹੈ। ਪਿਛਲੇ 6 ਮਹੀਨੇ ਵਿੱਚ ਸੈਂਸੈਕਸ 13% ਉੱਪਰ ਗਿਆ ਤਾਂ ਅਸੀਂ ਕਹਾਂਗੇ ਕਿ ਮਾਰਕੀਟ ਨੇ ਚੰਗਾ ਕੰਮ ਕੀਤਾ ਹੈ। ਇਸ ਲਈ ਅਸੀਂ ਹਮੇਸ਼ਾ ਸੈਂਸੈਕਸ ਜਾਂ ਨਿਫਟੀ ਨੂੰ ਪੂਰੇ ਮਾਰਕੀਟ ਦੀ ਪਰਫਾਰਮੈਂਸ ਨੂੰ ਜੱਜ ਕਰਨ ਲਈ ਯੂਜ਼ ਕਰਦੇ ਹਾਂ। ਇਹ ਸੈਂਸੈਕਸ ਜਾਂ ਨਿਫਟੀ ਦਾ ਇੰਡੈਕਸ ਸਾਡੇ ਲਈ ਬੈਂਚਮਾਰਕ ਬਣਦਾ ਹੈ। ਮਤਲਬ ਜੇ ਤੁਸੀਂ ਕਿਸੇ ਇੰਡੈਕਸ ਫੰਡ ਵਿੱਚ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਨਿਫਟੀ ਦੇ ਜਿੰਨਾ ਰਿਟਰਨ ਤਾਂ ਉੱਦਾਂ ਹੀ ਮਿਲ ਜਾਵੇਗਾ ਬਿਨਾਂ ਕੋਈ ਐਕਸਟਰਾ ਮਿਹਨਤ ਕੀਤੇ, ਕਿਉਂਕਿ ਅਸੀਂ ਕਿਸੇ ਵੀ ਇਨਵੈਸਟਮੈਂਟ ਐਪ ਦੇ ਜ਼ਰੀਏ ਸਭ ਇੰਡੈਕਸ ਫੰਡ ਵਿੱਚ ਈਜ਼ੀਲੀ ਇਨਵੈਸਟ ਕਰ ਸਕਦੇ ਹਾਂ। ਜੇਕਰ ਤੁਸੀਂ ਕਿਸੇ ਦੂਸਰੇ ਮਿਊਚੁਅਲ ਫੰਡ ਵਿੱਚ ਜਾਂ ਖੁਦ ਸਟਾਕ ਮਾਰਕੀਟ ਵਿੱਚ ਇਨਵੈਸਟ ਕਰਦੇ ਹੋ ਅਤੇ ਆਪਣਾ ਖੁਦ ਦਾ ਇੱਕ ਪੋਰਟਫੋਲੀਓ ਬਣਾਉਂਦੇ ਹੋ ਤਾਂ ਤੁਹਾਡਾ ਟਾਰਗੇਟ ਇਹ ਹੋਣਾ ਚਾਹੀਦਾ ਹੈ ਕਿ ਉਸ ਦਾ ਰਿਟਰਨ ਇਸ ਨਿਫਟੀ ਇੰਡੈਕਸ ਨਾਲੋਂ ਜ਼ਿਆਦਾ ਹੋਵੇ। ਨਹੀਂ ਤਾਂ ਖੁਦ ਸਟਾਕਸ ਅਤੇ ਮਿਊਚੁਅਲ ਫੰਡ ਨੂੰ ਲੱਭ ਕੇ ਉਸ ਵਿੱਚ ਇਨਵੈਸਟ ਕਰਕੇ ਇੰਨੀ ਮਿਹਨਤ ਕਰਨ ਦਾ ਮਤਲਬ ਹੀ ਕੀ ਹੈ? ਦੋਸਤੋ, ਜੇਕਰ ਤੁਸੀਂ ਸਟਾਕਸ ਵਿੱਚ ਇਨਵੈਸਟ ਕਰਨ ਲਈ ਡੀਮੈਟ ਅਕਾਊਂਟ ਓਪਨ ਕਰਨਾ ਹੈ ਤਾਂ ਫ੍ਰੀ ਵਿੱਚ ਅਕਾਊਂਟ ਓਪਨ ਕਰਨ ਲਈ ਜਿਸ ਬ੍ਰੋਕਰ ਦੇ ਨਾਲ ਮੇਰਾ ਅਕਾਊਂਟ ਹੈ, ਉਸ ਦਾ ਲਿੰਕ ਮੈਂ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ ਵਿੱਚ ਦੇ ਦਿੰਦਾ ਹਾਂ। ਤੁਸੀਂ ਘਰ ਵਿੱਚ ਬੈਠੇ ਬੈਠੇ ਹੀ ਆਪਣੇ ਇਨਵੈਸਟਮੈਂਟਸ ਕਰ ਸਕਦੇ ਹੋ। ਮੰਨ ਲਓ ਤੁਸੀਂ ਇੱਕ ਹੀ ਸਟਾਕ ਪਿਕ ਕੀਤਾ ਅਤੇ ਤੁਸੀਂ ਉਸ ਵਿੱਚ 2 ਸਾਲ ਲਈ ਇਨਵੈਸਟ ਕੀਤਾ। ਉਸ 2 ਸਾਲਾਂ ਵਿੱਚ ਨਿਫਟੀ ਇੰਡੈਕਸ 25% ਉੱਤੇ ਗਿਆ ਅਤੇ ਤੁਹਾਡੇ ਸਟਾਕ ਨੇ 28% ਦਾ ਰਿਟਰਨ ਦਿੱਤਾ ਹੈ। ਇਸ ਦਾ ਮਤਲਬ ਉਸ ਸਟਾਕ ਨੇ ਇੰਡੈਕਸ ਨਾਲੋਂ 3% ਐਕਸਟਰਾ ਰਿਟਰਨ ਦਿੱਤਾ ਹੈ। ਇਸੇ ਰਿਟਰਨ ਨੂੰ ਅਸੀਂ ਅਲਫਾ ਕਹਾਂਗੇ। ਪਰ ਜੇ ਕਿਸੇ ਸਟਾਕ ਨੇ ਸਿਰਫ 20% ਦਾ ਰਿਟਰਨ ਦਿੱਤਾ ਹੈ ਪਰ ਇੰਡੈਕਸ ਨੇ 25% ਦਾ ਰਿਟਰਨ ਦਿੱਤਾ ਤਾਂ ਅਲਫਾ ਨੈਗੇਟਿਵ ਵਿੱਚ ਹੋਵੇਗਾ, ਜੋ -5% ਦਾ ਹੋਵੇਗਾ। ਬੇਸਿਕਲੀ ਇੰਡੈਕਸ ਨਾਲੋਂ ਜਿੰਨਾ ਵੀ ਐਕਸਟਰਾ ਰਿਟਰਨ ਸਾਨੂੰ ਮਿਲਦਾ ਹੈ, ਉਹ ਅਲਫਾ ਹੁੰਦਾ ਹੈ।
ਸਭ ਤੋਂ ਪਹਿਲੀ ਚੀਜ਼ ਸਾਨੂੰ ਇੱਥੇ ਇਹ ਸਮਝ ਆ ਗਈ ਕਿ ਅਲਫਾ ਹਮੇਸ਼ਾ ਜ਼ਿਆਦਾ ਤੋਂ ਜ਼ਿਆਦਾ ਹੋਣਾ ਚਾਹੀਦਾ ਹੈ। ਫਿਰ ਨੈਕਸਟ ਆਉਂਦਾ ਹੈ ਬੀਟਾ। ਹੁਣ ਮੰਨ ਲਓ ਦੋ ਸਟਾਕ ਪੋਰਟਫੋਲੀਓ ਹਨ, ਦੋਵਾਂ ਨੇ 2 ਸਾਲ ਦੇ ਪੀਰੀਅਡ ਵਿੱਚ 28-28% ਦਾ ਰਿਟਰਨ ਦਿੱਤਾ, ਜਦਕਿ ਸੈਂਸੈਕਸ ਨੇ ਸਿਰਫ 25% ਦਾ ਰਿਟਰਨ ਦਿੱਤਾ ਸੀ। ਇਸ ਹਿਸਾਬ ਨਾਲ ਦੋਨੋਂ ਸਟਾਕ ਪੋਰਟਫੋਲੀਓ ਦਾ ਅਲਫਾ 3% ਦਾ ਹੈ, ਪਰ ਪਹਿਲਾ ਪੋਰਟਫੋਲੀਓ ਪਿਛਲੇ 2 ਸਾਲਾਂ ਵਿੱਚ ਇਸ ਤਰ੍ਹਾਂ ਗਰੋ ਹੋਇਆ ਹੈ ਅਤੇ ਦੂਸਰਾ ਪੋਰਟਫੋਲੀਓ ਇਸ ਤਰ੍ਹਾਂ ਗਰੋ ਹੋਇਆ ਹੈ। ਅਲਫਾ ਦੋਵਾਂ ਦਾ ਸੇਮ ਹੈ, ਪਰ ਇਹ ਕਿਸ ਤਰ੍ਹਾਂ ਗਰੋ ਹੋਏ, ਉਹ ਅਲੱਗ-ਅਲੱਗ ਹੈ। ਸਭ ਤੋਂ ਪਹਿਲਾ ਕੁਐਸਚਨ ਮੇਰਾ ਤੁਹਾਡੇ ਲਈ ਇਹ ਹੈ ਕਿ ਤੁਸੀਂ ਇਹਨਾਂ ਦੋਵਾਂ ਵਿੱਚੋਂ ਕਿਹੜੇ ਪੋਰਟਫੋਲੀਓ ਵਿੱਚ ਇਨਵੈਸਟ ਕਰਨਾ ਪਸੰਦ ਕਰੋਗੇ? ਹੁਣ ਕਿਉਂਕਿ ਰਿਟਰਨ ਦੋਵਾਂ ਵਿੱਚ ਸੇਮ 28% ਦਾ ਰਿਹਾ ਹੈ, ਤਾਂ ਮੈਜੋਰਿਟੀ ਲੋਕ ਇਹ ਵਾਲਾ ਚੁਣਨਗੇ, ਕਿਉਂਕਿ ਇਸ ਵਿੱਚ ਉਤਾਰ ਚੜ੍ਹਾਅ ਘੱਟ ਹੈ ਅਤੇ ਬੁਰੇ ਮਾਰਕੀਟ ਦੇ ਟਾਈਮ ਵਿੱਚ ਤੁਹਾਨੂੰ ਇਸ ਵਿੱਚ ਘੱਟ ਟੈਨਸ਼ਨ ਹੋਵੇਗੀ, ਕਿਉਂਕਿ ਸਟਾਕ ਮਾਰਕੀਟ ਇੱਕ ਸਟੇਬਲ ਜਗ੍ਹਾ ਨਹੀਂ ਹੈ, ਇਹ ਸਭ ਨੂੰ ਪਤਾ ਹੈ। ਇਸ ਵਿੱਚ ਹਰ ਰੋਜ਼, ਹਰ ਮਿੰਟ, ਹਰ ਸੈਕਿੰਡ ਉਤਾਰ ਚੜ੍ਹਾਅ ਹੁੰਦੇ ਰਹਿੰਦੇ ਹਨ। ਇਸ ਉਤਾਰ ਚੜ੍ਹਾਅ ਨੂੰ, ਯਾਨੀ ਸਟਾਕ ਮਾਰਕੀਟ ਦੇ ਮੂਵਮੈਂਟ ਨੂੰ ਫਾਈਨੈਂਸ ਦੀ ਦੁਨੀਆ ਵਿੱਚ ਅਸੀਂ ਵੋਲੈਟਿਲਿਟੀ ਕਹਿੰਦੇ ਹਾਂ। ਜਦੋਂ ਇਸ ਵੋਲੈਟਿਲਿਟੀ ਨੂੰ, ਯਾਨੀ ਉਤਾਰ ਚੜ੍ਹਾਅ ਨੂੰ ਅਸੀਂ ਕੈਲਕੂਲੇਟ ਕਰਦੇ ਹਾਂ, ਤਾਂ ਉਸ ਨੂੰ ਬੀਟਾ ਕਹਿੰਦੇ ਨੇ। ਜੇ ਸਾਨੂੰ ਦੋ ਸਟਾਕਸ ਤੋਂ ਐਗਜ਼ੈਕਟਲੀ ਸੇਮ ਰਿਟਰਨ ਮਿਲਦਾ ਹੈ ਅਤੇ ਐਗਜ਼ੈਕਟਲੀ ਸੇਮ ਅਲਫਾ ਮਿਲਦਾ ਹੈ, ਤਾਂ ਅਸੀਂ ਘੱਟ ਬੀਟਾ ਵਾਲਾ ਸਟਾਕ ਚੁਣਾਂਗੇ, ਜਿਸ ਵਿੱਚ ਘੱਟ ਉਤਾਰ ਚੜ੍ਹਾਅ ਹੋਣ, ਤਾਂ ਜੋ ਸਾਨੂੰ ਘੱਟ ਟੈਨਸ਼ਨ ਲੈਣੀ ਪਵੇ। ਬੇਸਿਕਲੀ ਸਾਨੂੰ ਅਲਫਾ ਸਭ ਤੋਂ ਜ਼ਿਆਦਾ ਚਾਹੀਦਾ ਹੈ ਅਤੇ ਬੀਟਾ ਸਭ ਤੋਂ ਘੱਟ। ਫਾਈਨਲੀ ਹੁਣ ਅਸੀਂ ਇਹ ਸਮਝਦੇ ਹਾਂ ਕਿ ਇਸ ਬੀਟਾ ਨੂੰ ਕੈਲਕੂਲੇਟ ਕਿਵੇਂ ਕਰੀਦਾ ਹੈ। ਜਿਸ ਤਰ੍ਹਾਂ ਅਸੀਂ ਅਲਫਾ ਨੂੰ ਕੈਲਕੂਲੇਟ ਕਰਨ ਲਈ ਇੰਡੈਕਸ ਦਾ ਯੂਜ਼ ਕੀਤਾ ਸੀ, ਉਸੇ ਤਰ੍ਹਾਂ ਅਸੀਂ ਬੀਟਾ ਲਈ ਵੀ ਇੰਡੈਕਸ ਯੂਜ਼ ਕਰਾਂਗੇ। ਜੋ ਇੰਡੈਕਸ ਦੀ ਵੋਲੈਟਿਲਿਟੀ ਹੁੰਦੀ ਹੈ, ਯਾਨੀ ਜਿੰਨਾ ਫਲਕਚੁਏਸ਼ਨ ਇੰਡੈਕਸ ਵਿੱਚ ਆਉਂਦਾ ਹੈ, ਐਗਜ਼ੈਕਟਲੀ ਉਸੇ ਰੇਟ ਨਾਲ ਜੇ ਕੋਈ ਸਟਾਕ ਫਲਕਚੁਏਟ ਹੁੰਦਾ ਹੈ, ਤਾਂ ਉਸ ਸਟਾਕ ਦਾ ਬੀਟਾ 1 ਹੋਵੇਗਾ। ਬੀਟਾ ਆਫ 1 ਮਤਲਬ ਐਗਜ਼ੈਕਟਲੀ ਇੰਡੈਕਸ ਦੇ ਜਿੰਨਾ ਉਹ ਸਟਾਕ ਫਲਕਚੁਏਟ ਹੋ ਰਿਹਾ ਹੈ। ਪਰ ਜੇ ਕੋਈ ਸਟਾਕ ਇੰਡੈਕਸ ਤੋਂ ਡਬਲ ਵੋਲੇਟਾਈਲ ਹੈ, ਮਤਲਬ ਉਸ ਦਾ ਬੀਟਾ 2 ਹੈ, ਅਤੇ ਮੰਨ ਲਓ ਜੇ ਅੱਜ ਇੰਡੈਕਸ 1% ਉੱਪਰ ਜਾਂਦਾ ਹੈ, ਤਾਂ ਉਹ ਸਟਾਕ 2% ਉੱਪਰ ਜਾਣਾ ਚਾਹੀਦਾ ਹੈ। ਜਿਸ ਸਟਾਕ ਦਾ ਬੀਟਾ 3 ਹੋਵੇਗਾ, ਤਾਂ ਉਹ ਸਟਾਕ 3% ਉੱਪਰ ਜਾਣਾ ਚਾਹੀਦਾ ਹੈ। ਯਾਨੀ ਮੰਨ ਲਓ ਜਿਸ ਦਿਨ ਨਿਫਟੀ 1% ਥੱਲੇ ਜਾਵੇਗਾ, ਤਾਂ ਜਿਨ੍ਹਾਂ ਸਟਾਕਸ ਦਾ ਬੀਟਾ 2 ਹੋਵੇਗਾ, ਉਹ ਸਟਾਕਸ 2% ਥੱਲੇ ਜਾਣਾ ਚਾਹੀਦਾ ਹੈ, ਕਿਉਂਕਿ ਜ਼ਿਆਦਾ ਬੀਟਾ ਮਤਲਬ ਜ਼ਿਆਦਾ ਵੋਲੇਟਾਈਲ ਸਟਾਕ। ਜਿਨ੍ਹਾਂ ਸਟਾਕਸ ਦਾ ਬੀਟਾ 1 ਤੋਂ ਵੀ ਘੱਟ ਹੈ, ਜਿੱਦਾਂ ਜੇ ਕਿਸੇ ਸਟਾਕ ਦਾ ਬੀਟਾ 0.5 ਦਾ ਹੈ, ਤਾਂ ਉਹ ਇੰਡੈਕਸ ਤੋਂ ਵੀ ਘੱਟ ਫਲਕਚੁਏਟ ਹੋਵੇਗਾ ਅਤੇ ਕਾਫੀ ਸਲੋਲੀ ਮੂਵ ਕਰੇਗਾ। ਹੁਣ ਅਸੀਂ tickertape.com ਤੇ ਆਉਂਦੇ ਹਾਂ ਅਤੇ ਇਹਨਾਂ ਕਨਸੈਪਟਸ ਨੂੰ ਲਾਈਵ ਸਮਝਦੇ ਹਾਂ। ਇਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਤੁਸੀਂ ਉੱਥੇ ਜਾ ਕੇ ਇਸ ਨੂੰ ਚੈੱਕ ਕਰ ਸਕਦੇ ਹੋ। ਫਿਰ ਅਸੀਂ ਇਸ ਦੇ ਸਟਾਕ ਸਕਰੀਨਰ ਤੇ ਆਉਂਦੇ ਹਾਂ ਅਤੇ ਇੱਥੇ ਬਾਕੀ ਫਿਲਟਰਸ ਨੂੰ ਰਿਮੂਵ ਕਰਕੇ ਟੈਕਨੀਕਲ ਇੰਡੀਕੇਟਰਸ ਵਿੱਚੋਂ ਅਲਫਾ ਅਤੇ ਬੀਟਾ ਨੂੰ ਐਡ ਕਰ ਲੈਂਦੇ ਹਾਂ। ਇੱਥੇ ਇਹਨਾਂ ਸਭ ਸਟਾਕਸ ਵਿੱਚੋਂ ਹਿੰਦੁਸਤਾਨ ਯੂਨੀਲੀਵਰ ਦਾ ਬੀਟਾ ਸਿਰਫ 0.24 ਦਾ ਹੈ, ਮਤਲਬ ਇਹ ਬਹੁਤ ਹੀ ਲੇਜ਼ੀ ਯਾਨੀ ਆਲਸੀ ਸਟਾਕ ਹੈ। ਮੰਨ ਲਓ ਜੇ ਪੂਰਾ ਮਾਰਕੀਟ 2% ਉੱਪਰ ਜਾਵੇਗਾ, ਤਾਂ ਇਹ ਹਿੰਦੁਸਤਾਨ ਯੂਨੀਲੀਵਰ ਦਾ ਸਟਾਕ ਸਿਰਫ ਅੱਧਾ ਪਰਸੈਂਟ ਹਿੱਲੇਗਾ। ਪਰ ਇੰਟਰਸਟਿੰਗ ਗੱਲ ਇਹ ਹੈ ਕਿ ਘੱਟ ਬੀਟਾ ਹੋਣ ਦੇ ਬਾਅਦ ਵੀ ਇਸ ਸਟਾਕ ਨੇ ਸਾਨੂੰ 3% ਦਾ ਅਲਫਾ ਜਨਰੇਟ ਕਰਕੇ ਦਿੱਤਾ ਹੈ। ਮਤਲਬ ਇਹ ਸਟਾਕ ਨਿਫਟੀ ਨਾਲੋਂ ਘੱਟ ਰਿਸਕੀ ਹੋਣ ਦੇ ਬਾਅਦ ਵੀ ਉਸ ਨਾਲੋਂ ਚੰਗਾ ਪਰਫਾਰਮ ਕਰ ਗਿਆ। ਇਸ Strategy ਦੇ ਹਿਸਾਬ ਨਾਲ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਅਲਫਾ ਵਾਲੇ ਸਟਾਕਸ ਪਿਕ ਕਰਨੇ ਚਾਹੀਦੇ ਹਨ ਅਤੇ ਘੱਟ ਤੋਂ ਘੱਟ ਬੀਟਾ ਵਾਲੇ। ਜਿੱਦਾਂ ਜੇ ਅਸੀਂ ਇੱਥੇ ਕਲਿੱਕ ਕਰਾਂਗੇ, ਤਾਂ ਜਿਨ੍ਹਾਂ ਸਟਾਕਸ ਦਾ ਅਲਫਾ ਸਭ ਤੋਂ ਜ਼ਿਆਦਾ ਹੈ, ਉਹ ਸਾਨੂੰ ਸਭ ਤੋਂ ਉੱਪਰ ਦਿਖਣਗੇ। ਇਹਨਾਂ ਵਿੱਚੋਂ ਕਿਸੇ ਵੀ ਸਟਾਕ ਨੂੰ ਜੇ ਤੁਸੀਂ ਓਪਨ ਕਰਕੇ ਵੇਖੋ, ਤਾਂ ਇਹਨਾਂ ਦੇ ਸਟਾਕ ਪ੍ਰਾਈਸ ਵਿੱਚ ਰੀਸੈਂਟਲੀ ਤੁਹਾਨੂੰ ਬਹੁਤ ਹੀ ਵਧੀਆ ਗਰੋਥ ਮਿਲੇਗੀ।
ਜਿੱਦਾਂ ਇਹ ਕੰਪਨੀ ਰਾਜ ਰੇਨ ਇੰਡਸਟਰੀਜ਼ ਨੂੰ ਤੁਸੀਂ ਦੇਖੋਗੇ, ਇਸ ਨੇ 184 ਦਾ ਅਲਫਾ ਜਨਰੇਟ ਕੀਤਾ ਹੈ, ਪਰ ਇਸ ਵਿੱਚ ਪ੍ਰੋਬਲਮ ਇਹ ਹੈ ਕਿ ਇਸ ਕੰਪਨੀ ਦੀ ਗਰੋਥ ਵਿੱਚ ਕੰਸਿਸਟੈਂਸੀ ਨਹੀਂ ਹੈ। ਤਾਂ ਅਸੀਂ ਇੱਥੇ ਮਾਰਕੀਟ ਕੈਪ ਦੇ ਹਿਸਾਬ ਨਾਲ ਸਟੇਬਲ ਕੰਪਨੀਜ਼ ਦਾ ਅਲਫਾ ਚੈੱਕ ਕਰਦੇ ਹਾਂ। ਜਿੱਦਾਂ ਅਸੀਂ ਇਨਫੋਸਿਸ ਨੂੰ ਦੇਖੀਏ ਤਾਂ ਇਸ ਕੰਪਨੀ ਨੇ ਚੰਗਾ ਅਲਫਾ ਜਨਰੇਟ ਕੀਤਾ ਹੈ, ਮਤਲਬ ਇੰਡੈਕਸ ਤੋਂ ਇੰਨੇ ਪਰਸੈਂਟ ਐਕਸਟਰਾ ਰਿਟਰਨ ਦਿੱਤਾ ਹੈ, ਫਿਰ ਵੀ ਇਹ ਇੰਡੈਕਸ ਤੋਂ ਘੱਟ ਰਿਸਕੀ ਰਿਹਾ ਹੈ। ਇਸ ਤਰ੍ਹਾਂ ਇਹ ਚੰਗੇ ਸਟਾਕਸ ਨੂੰ ਲੱਭਣ ਦਾ ਇੱਕ ਸ਼ਾਰਟਕਟ ਤਰੀਕਾ ਹੈ, ਕਿਉਂਕਿ ਜਿੰਨਾ ਸਟਾਕਸ ਦਾ ਅਲਫਾ ਜ਼ਿਆਦਾ ਹੈ ਅਤੇ ਜਿੰਨਾ ਤੁਸੀਂ ਰਿਸਕ ਲੈ ਸਕਦੇ ਹੋ, ਯਾਨੀ ਜਿੰਨਾ ਬੀਟਾ ਤੁਸੀਂ ਹੈਂਡਲ ਕਰ ਸਕਦੇ ਹੋ, ਤਾਂ ਤੁਸੀਂ ਉਹਨਾਂ ਸਟਾਕਸ ਨੂੰ ਪਿਕ ਕਰੋ ਅਤੇ ਫਿਰ ਤੁਸੀਂ ਉਸ ਤੇ ਇਨਵੈਸਟਿੰਗ ਕਰਨ ਲਈ ਡਿਟੇਲ ਰਿਸਰਚ ਕਰ ਸਕਦੇ ਹੋ। ਇਸ ਅਲਫਾ ਅਤੇ ਬੀਟਾ ਦੀ Strategy ਦੇ ਹਿਸਾਬ ਨਾਲ ਬਹੁਤ ਸਾਰੇ ਇਨਵੈਸਟਰਸ ਸਟਾਕ ਪਿਕ ਕਰਦੇ ਹਨ, ਕਿਉਂਕਿ MBA ਅਤੇ ਬਿਜ਼ਨਸ ਸਕੂਲਸ ਵਿੱਚ ਇਹ Strategy ਸਿਖਾਈ ਜਾਂਦੀ ਹੈ ਅਤੇ ਤੁਹਾਨੂੰ YouTube ਤੇ ਬਹੁਤ ਸਾਰੇ ਵੀਡੀਓਜ਼ ਵੀ ਮਿਲ ਜਾਣਗੇ ਜਿਸ ਵਿੱਚ ਲੋਕਾਂ ਨੇ ਇਸ Strategy ਨੂੰ ਯੂਜ਼ ਕਰਕੇ ਲੌਂਗ ਟਰਮ ਇਨਵੈਸਟਿੰਗ ਦੇ ਲਈ ਸਟਾਕਸ ਪਿਕ ਕੀਤੇ ਹਨ। ਪਰ ਹੁਣ ਉਹ ਲੋਕ ਖੁਦ ਇਸ Strategy ਨੂੰ ਯੂਜ਼ ਕਰਦੇ ਹਨ ਜਾਂ ਨਹੀਂ, ਉਹ ਤਾਂ ਸਾਨੂੰ ਨਹੀਂ ਪਤਾ, ਪਰ ਮੇਰੇ ਹਿਸਾਬ ਨਾਲ ਇਸ Strategy ਵਿੱਚ ਕੁਝ ਪ੍ਰੋਬਲਮਸ ਵੀ ਹਨ ਜਿਨ੍ਹਾਂ ਨੂੰ ਡਿਸਕਸ ਕਰਨਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤਾਂ ਇਹ ਕਿ ਇੱਥੇ ਸਿਰਫ ਅਸੀਂ ਸਟਾਕਸ ਦੇ ਪ੍ਰਾਈਸ ਦੀਆਂ ਗੱਲਾਂ ਕਰ ਰਹੇ ਹਾਂ, ਬਿਜ਼ਨਸ ਦੀ ਬਿਲਕੁਲ ਵੀ ਨਹੀਂ। ਸਟਾਕ ਮਾਰਕੀਟ ਵਿੱਚ ਸਟਾਕ ਦਾ ਪ੍ਰਾਈਸ ਇੱਕ ਅਲੱਗ ਚੀਜ਼ ਹੁੰਦੀ ਹੈ ਅਤੇ ਉਸ ਦੇ ਬਿਜ਼ਨਸ ਵਿੱਚ ਇੱਕ ਅਲੱਗ ਵੈਲਿਊ ਹੁੰਦੀ ਹੈ। ਮਤਲਬ price is what you pay and value is what you get. ਜਦੋਂ ਕੋਈ ਬਿਜ਼ਨਸ ਚੰਗਾ ਪਰਫਾਰਮ ਕਰਦਾ ਹੈ ਤਾਂ ਹੀ ਉਸ ਦੇ ਸਟਾਕ ਦਾ ਪ੍ਰਾਈਸ ਗਰੋ ਹੁੰਦਾ ਹੈ। ਅਲਟੀਮੇਟਲੀ ਕੰਪਨੀ ਦੇ ਜੋ ਫੰਡਾਮੈਂਟਲਸ ਹਨ, ਉਹ ਉਸ ਕੰਪਨੀ ਦੇ ਸਟਾਕਸ ਦੇ ਪ੍ਰਾਈਸ ਨੂੰ ਡਰਾਈਵ ਕਰਦੇ ਹਨ। ਪਰ ਜੇ ਕਦੀ ਕਿਸੇ ਵਜ੍ਹਾ ਨਾਲ ਸਟਾਕ ਦਾ ਪ੍ਰਾਈਸ ਜ਼ਿਆਦਾ ਸਪੀਡ ਵਿੱਚ ਗਰੋ ਹੁੰਦਾ ਹੈ ਅਤੇ ਉਸ ਦਾ ਬਿਜ਼ਨਸ ਓਨੀ ਸਪੀਡ ਵਿੱਚ ਗਰੋ ਨਹੀਂ ਹੁੰਦਾ, ਤਾਂ ਉਹ ਸਟਾਕ ਪ੍ਰਾਈਸ ਹਮੇਸ਼ਾ ਉਦਾਂ ਦਾ ਗਰੋ ਨਹੀਂ ਹੁੰਦਾ ਰਹੇਗਾ, ਕਿਉਂਕਿ ਸਟਾਕ ਦਾ ਪ੍ਰਾਈਸ ਬਿਜ਼ਨਸ ਨੂੰ ਡਰਾਈਵ ਨਹੀਂ ਕਰਦਾ ਹੈ। ਇਸੇ ਲਈ ਤੁਸੀਂ ਸਟਾਕ ਦੇ ਪ੍ਰਾਈਸ ਤੇ ਘੱਟ ਫੋਕਸ ਕਰਨਾ ਹੈ ਅਤੇ ਉਸ ਦੇ ਬਿਜ਼ਨਸ ਅਤੇ ਬਿਜ਼ਨਸ ਦੀ ਵੈਲਿਊ ਤੇ ਜ਼ਿਆਦਾ ਫੋਕਸ ਕਰਨਾ ਹੈ। ਪਰ ਜੇ ਤੁਸੀਂ ਸਿਰਫ ਪ੍ਰਾਈਸ ਨੂੰ ਦੇਖਦੇ ਰਹੋਗੇ ਤਾਂ ਇੱਦਾਂ ਵੀ ਹੋ ਸਕਦਾ ਹੈ ਕਿ ਤੁਸੀਂ ਬਿਲਕੁਲ ਬੁਰੇ ਟਾਈਮ ਤੇ ਇਨਵੈਸਟ ਕਰ ਰਹੇ ਹੋ, ਜਦੋਂ ਪੁਰਾਣੇ ਇਨਵੈਸਟਰਸ ਨੂੰ ਚੰਗਾ ਰਿਟਰਨ ਮਿਲ ਚੁੱਕਿਆ ਹੈ ਅਤੇ ਹੁਣ ਉਹ ਸਟਾਕ ਸ਼ਾਇਦ ਕ੍ਰੈਸ਼ ਹੋਣ ਵਾਲਾ ਹੈ। ਇਸ ਲਈ ਜਿੰਨੇ ਵੀ ਲੈਜੈਂਡਰੀ ਇਨਵੈਸਟਰਸ ਹਨ, ਜਿਵੇਂ ਪੀਟਰ ਲੇਸ, ਉਹ ਵੀ ਕਹਿੰਦੇ ਹਨ, "Behind every stock there is a company. Find out what it is doing." Warren Buffett ਵੀ ਕਹਿੰਦੇ ਹਨ, "If a business does well, the stock eventually follows." ਪਰ ਇਹ ਜੋ ਅਲਫਾ ਬੀਟਾ ਦੀ Strategy ਹੈ, ਇਹ ਸਾਨੂੰ ਸਿਰਫ ਪ੍ਰਾਈਸ ਤੇ ਹੀ ਫੋਕਸ ਕਰਨ ਨੂੰ ਕਹਿੰਦੀ ਹੈ। ਫਿਰ ਇਹ Strategy ਇਸੇ ਕਨਸੈਪਟ ਤੇ ਹੋਰ ਜ਼ਿਆਦਾ ਡਿਵੈਲਪ ਹੁੰਦੀ ਹੈ, ਜਿਸ ਵਿੱਚ ਅਸੀਂ ਸਿਰਫ ਪ੍ਰਾਈਸ ਤੇ ਹੀ ਜ਼ਿਆਦਾ ਫੋਕਸ ਕਰਦੇ ਹਾਂ ਕਿ ਜਿਸ ਸਟਾਕ ਦਾ ਪ੍ਰਾਈਸ ਜ਼ਿਆਦਾ ਫਲਕਚੁਏਟ ਹੁੰਦਾ ਹੈ ਤਾਂ ਉਸ ਨੂੰ ਸਾਨੂੰ ਅਵੋਇਡ ਕਰਨਾ ਚਾਹੀਦਾ ਹੈ, ਕਿਉਂਕਿ ਉਹ ਜ਼ਿਆਦਾ ਰਿਸਕੀ ਹੈ। ਦੋਸਤੋ, ਬੀਟਾ ਨੂੰ ਇਸ Strategy ਦੇ ਹਿਸਾਬ ਨਾਲ ਰਿਸਕ ਕਿਹਾ ਗਿਆ ਹੈ, ਮਤਲਬ ਜਿਸ ਸਟਾਕ ਦਾ ਬੀਟਾ ਜ਼ਿਆਦਾ ਹੋਵੇਗਾ ਤਾਂ ਉਹ ਸਟਾਕ ਜ਼ਿਆਦਾ ਰਿਸਕੀ ਹੈ ਅਤੇ ਤੁਹਾਨੂੰ ਉੱਦਾਂ ਦੇ ਸਟਾਕਸ ਨੂੰ ਅਵੋਇਡ ਕਰਨਾ ਚਾਹੀਦਾ ਹੈ। ਪਰ ਇਹ ਵੀ ਤਾਂ ਹੋ ਸਕਦਾ ਹੈ ਕਿ ਉਹ ਬਿਜ਼ਨਸ ਐਕਚੁਅਲ ਵਿੱਚ ਬਹੁਤ ਹੀ ਸੇਫ ਅਤੇ ਸਟੇਬਲ ਹੈ, ਬਸ ਉਹ ਕਿਸੇ ਵਜ੍ਹਾ ਨਾਲ ਕੁਝ ਟਾਈਮ ਲਈ ਨਿਊਜ਼ ਦੀ ਹੈਡਲਾਈਨ ਬਣ ਚੁੱਕਿਆ ਹੈ ਅਤੇ ਲੋਕ ਜ਼ਿਆਦਾ ਡਰ ਕੇ ਬਾਇੰਗ ਐਂਡ ਸੈਲਿੰਗ ਕਰ ਰਹੇ ਹਨ, ਇਸ ਲਈ ਉਹ ਜ਼ਿਆਦਾ ਵੋਲਾਟਾਈਲ ਹੋ ਗਿਆ ਹੈ। ਐਕਚੁਅਲ ਵਿੱਚ ਦੇਖਿਆ ਜਾਵੇ ਤਾਂ ਅਸੀਂ ਲੌਂਗ ਟਰਮ ਇਨਵੈਸਟਰਸ ਦੇ ਲਈ ਰਿਸਕ ਸਿਰਫ ਇੱਕ ਚੀਜ਼ ਦਾ ਹੀ ਹੁੰਦਾ ਹੈ, ਕਿ ਤੁਹਾਡੀ ਕੰਪਨੀ ਪੂਰੀ ਡੁੱਬ ਗਈ। ਇਨਵੈਸਟਿੰਗ ਵਿੱਚ ਤੁਸੀਂ ਪਰਮਾਨੈਂਟ ਲਾਸ ਆਫ ਕੈਪੀਟਲ ਤੋਂ ਬਚਣਾ ਹੈ, ਕਿਉਂਕਿ ਸਾਡੇ ਲਈ ਅਸਲੀ ਰਿਸਕ ਸਿਰਫ ਉਹੀ ਹੈ। ਪ੍ਰਾਈਸ ਫਲਕਚੁਏਸ਼ਨ ਸਾਡੇ ਲਈ ਰਿਸਕ ਨਹੀਂ ਹੁੰਦਾ। ਜੇ ਤੁਸੀਂ ਸਟਾਕ ਮਾਰਕੀਟ ਵਿੱਚ ਇਨਵੈਸਟਿੰਗ ਕਰ ਰਹੇ ਹੋ, ਤਾਂ ਪ੍ਰਾਈਸ ਫਲਕਚੁਏਸ਼ਨ ਤਾਂ ਹੁੰਦੀ ਰਹੇਗੀ। ਦੂਜੇ ਪਾਸੇ ਜੇ ਅਸੀਂ ਇਸ Strategy ਦੇ ਹਿਸਾਬ ਨਾਲ ਜੋ ਸਭ ਤੋਂ ਹਾਈਐਸਟ ਅਲਫਾ ਸਟਾਕ ਹੈ, ਜਿੱਦਾਂ ਰਾਜ ਰਿਓਨ ਇੰਡਸਟਰੀਜ਼ ਜਾਂ ਫਿਰ ਇਹ ਸੇਲ ਕੰਪਨੀ, ਇਸ ਦਾ ਸਟਾਕ ਸਿਰਫ ਰੀਸੈਂਟਲੀ ਜੰਪ ਹੋਇਆ ਹੈ। ਇਸ ਵਿੱਚ ਕੰਸਿਸਟੈਂਸੀ ਜਰਾ ਵੀ ਨਹੀਂ ਹੈ। ਇਦਾਂ ਦੇ ਸਟਾਕਸ ਇਸ Strategy ਤੋਂ ਸਾਨੂੰ ਸਿਰਫ ਅਚਾਨਕ ਨਾਲ ਗਰੋ ਹੋਣ ਤੋਂ ਬਾਅਦ ਹੀ ਮਿਲਦੇ ਹਨ, ਜਦੋਂ ਉਹ ਓਵਰਵੈਲਿਊਡ ਹੋ ਜਾਂਦੇ ਹਨ, ਜਦਕਿ ਐਕਚੁਅਲ ਵਿੱਚ ਅਸੀਂ ਤਾਂ ਸਟਾਕਸ ਨੂੰ ਉਦੋਂ ਲੱਭਣਾ ਹੈ ਜਦੋਂ ਉਹ ਅੰਡਰਵੈਲਿਊਡ ਹੋਣ ਅਤੇ ਗਰੋ ਹੋਣ ਵਾਲੇ ਹੋਣ, ਜਾਂ ਫਿਰ ਇਦਾਂ ਦੇ ਸਟਾਕਸ ਜੋ ਕੰਸਿਸਟੈਂਟਲੀ ਗਰੋ ਹੁੰਦੇ ਰਹਿੰਦੇ ਹਨ ਅਤੇ ਆਪਣੇ ਸ਼ੇਅਰ ਹੋਲਡਰਸ ਲਈ ਵੈਲਿਊ ਕ੍ਰੀਏਟ ਕਰਦੇ ਰਹਿੰਦੇ ਹਨ, ਜਿਵੇਂ ਇਹ ਸੇਲ ਕੰਪਨੀ, ਕਿਉਂਕਿ ਇਸ ਕੰਪਨੀ ਦਾ ਜਿੰਨਾ ਵੀ ਰਿਟਰਨ ਅਸੀਂ ਦੇਖ ਰਹੇ ਹਾਂ, ਇਹ ਤਾਂ ਦੂਸਰੇ ਇਨਵੈਸਟਰਸ ਨੂੰ ਮਿਲ ਗਿਆ ਹੈ। ਜੇ ਤੁਸੀਂ ਅੱਜ ਇਨਵੈਸਟ ਕਰ ਰਹੇ ਹੋ, ਤਾਂ ਤੁਹਾਡੇ ਲਈ ਇਹ ਮੈਟਰ ਕਰਦਾ ਹੈ ਕਿ ਇਹ ਸਟਾਕ ਹੁਣ ਇੱਥੋਂ ਕਿੱਥੇ ਜਾਣ ਵਾਲਾ ਹੈ। ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਕਿ ਜਿਨ੍ਹਾਂ ਲੋਕਾਂ ਨੇ ਅਲਫਾ ਅਤੇ ਬੀਟਾ ਦੀ Strategy ਨੂੰ ਇਨਵੈਂਟ ਕੀਤਾ ਸੀ, ਯਾਨੀ ਇਹ ਹੈਰੀ ਮਾਰਕੋਵਿਟਸ ਅਤੇ ਵਿਲੀਅਮ ਸ਼ਾਰਪ, ਜਿਨ੍ਹਾਂ ਨੂੰ ਇਸ ਦੀ ਵਜ੍ਹਾ ਨਾਲ ਨੋਬਲ ਪ੍ਰਾਈਜ਼ ਵੀ ਮਿਲਿਆ, ਉਹ ਖੁਦ ਇਸ Strategy ਨੂੰ ਯੂਜ਼ ਨਹੀਂ ਕਰਦੇ। ਜੇ ਅਸੀਂ ਇਹਨਾਂ ਦੀ ਨੈਟਵਰਥ ਨੂੰ ਚੈੱਕ ਕਰਾਂਗੇ, ਤਾਂ ਇਹ ਖੁਦ ਬਹੁਤ ਜ਼ਿਆਦਾ ਅਮੀਰ ਨਹੀਂ ਹਨ। ਇਹਨਾਂ ਨੇ ਆਪਣੀ ਪੂਰੀ ਲਾਈਫ ਵਿੱਚ ਸਿਰਫ ਇੱਕ ਕਾਲਜ ਪ੍ਰੋਫੈਸਰ ਦੀ ਜੌਬ ਕੀਤੀ ਹੈ। ਜੇ ਸਿਰਫ ਇਦਾਂ ਦੇ ਫਾਰਮੂਲੇ ਯੂਜ਼ ਕਰਕੇ ਸਟਾਕ ਮਾਰਕੀਟ ਤੋਂ ਵੈਲਥ ਬਿਲਡ ਕਰਨਾ ਪੋਸੀਬਲ ਹੁੰਦਾ, ਤਾਂ ਅੱਜ ਦੁਨੀਆ ਦੇ ਸਭ ਅਕਾਊਂਟੈਂਟਸ ਅਤੇ ਮੈਥਮੈਟੀਸ਼ੀਅਨਸ ਕਰੋੜਪਤੀ ਹੁੰਦੇ। ਪਰ ਰਿਐਲਿਟੀ ਵਿੱਚ ਜਿੰਨਾ ਵੀ ਲੋਕਾਂ ਨੇ ਸਟਾਕ ਮਾਰਕੀਟ ਵਿੱਚ ਚੰਗੀ ਵੈਲਥ ਕ੍ਰੀਏਟ ਕੀਤੀ ਹੈ, ਉਹ ਜ਼ਿਆਦਾਤਰ ਲੌਂਗ ਟਰਮ ਇਨਵੈਸਟਿੰਗ ਨਾਲ ਹੀ ਕੀਤੀ ਹੈ, ਜੋ ਹਮੇਸ਼ਾ ਕਾਮਨ ਸੈਂਸ ਇਨਵੈਸਟਿੰਗ ਹੈ, ਯਾਨੀ ਕਿ ਬਿਜ਼ਨਸ ਵਿੱਚ ਐਕਚੁਅਲੀ ਵਿੱਚ ਇਨਵੈਸਟ ਕਰਕੇ ਉਹਨਾਂ ਨੇ ਵੈਲਥ ਬਿਲਡ ਕੀਤੀ ਹੈ। ਕਿਉਂਕਿ ਜੇ ਅਸੀਂ ਵਾਰਨ ਬਫੇਟ ਜਾਂ ਪੀਟਰ ਲਿੰਚ ਦੀ ਗੱਲ ਕਰੀਏ, ਤਾਂ ਇਹਨਾਂ ਦੀ ਨੈਟਵਰਥ ਬਿਲੀਅਨਸ ਵਿੱਚ ਹੈ, ਪਰ ਇਹ ਸਭ ਇਹਨਾਂ ਨੇ ਇਹ ਅਲਫਾ ਬੀਟਾ ਦੀ Strategy ਨੂੰ ਯੂਜ਼ ਕਰਕੇ ਨਹੀਂ ਬਣਾਇਆ, ਸਗੋਂ ਇਹਨਾਂ ਨੇ ਕਾਮਨ ਸੈਂਸ ਦੇ ਨਾਲ ਚੰਗੇ ਬਿਜ਼ਨਸ ਵਿੱਚ ਇਨਵੈਸਟ ਕਰਕੇ ਵੈਲਥ ਬਿਲਡ ਕੀਤੀ। ਇਸ ਲਈ ਵਾਰਨ ਬਫੇਟ ਅਤੇ ਜਿੰਨੇ ਵੀ ਸੈਲਫ ਮੇਡ ਅਮੀਰ ਇਨਵੈਸਟਰਸ ਹਨ, ਉਹਨਾਂ ਨੇ ਇਹ ਪੂਰੀ ਕੈਪੀਟਲ ਐਸੈਟ ਪ੍ਰਾਈਸਿੰਗ ਮਾਡਲ ਅਤੇ ਇਹ ਮਾਡਰਨ ਪੋਰਟਫੋਲੀਓ ਥਿਊਰੀ ਨੂੰ ਪੂਰੀ ਤਰ੍ਹਾਂ ਯੂਜ਼ਲੈਸ Strategy ਦੱਸਿਆ ਹੈ, ਜਿਸ ਦੇ ਬੇਸਿਕ ਨੂੰ ਅੱਜ ਅਸੀਂ ਡਿਸਕਸ ਕੀਤਾ ਹੈ, ਕਿਉਂਕਿ ਅੱਗੇ ਜਾ ਕੇ ਇਸ ਵਿੱਚ ਤੁਹਾਨੂੰ ਹਾਈ ਲੈਵਲ ਦੀ ਅਲਜੈਬਰਾ ਅਤੇ ਮੈਥਮੈਟੀਕਲ ਫਾਰਮੂਲੇ ਯੂਜ਼ ਕਰਨੇ ਪੈਂਦੇ ਹਨ, ਜਿਸ ਨਾਲ ਤੁਸੀਂ ਇੱਕ ਸਟਾਕ ਸਾਇੰਟਿਸਟ ਬਣ ਜਾਂਦੇ ਹੋ। ਪਰ ਵਾਰਨ ਬਫੇਟ ਕਹਿੰਦੇ ਹਨ ਕਿ ਜੇ ਇਨਵੈਸਟਿੰਗ ਦੇ ਲਈ ਇਦਾਂ ਦਾ ਹਾਈ ਲੈਵਲ ਮੈਥਮੈਟਿਕਸ ਸਿੱਖਣਾ ਪੈਂਦਾ, ਤਾਂ ਅੱਜ ਵੀ ਮੈਂ ਨਿਊਜ਼ਪੇਪਰ ਦੀ ਡਿਲੀਵਰੀ ਹੀ ਕਰ ਰਿਹਾ ਹੁੰਦਾ। ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਅਸੀਂ ਐਕਚੁਅਲ ਵਿੱਚ ਲੌਂਗ ਟਰਮ ਲਈ ਚੰਗੇ ਸਟਾਕਸ ਕਿੱਦਾਂ ਲੱਭੀਏ? ਸਭ ਤੋਂ ਪਹਿਲਾਂ ਸਾਨੂੰ ਇਹ ਸਮਝ ਕੇ ਚੱਲਣਾ ਹੈ ਕਿ ਜਿਸ ਵੀ ਕੰਪਨੀ ਵਿੱਚ ਅਸੀਂ ਇਨਵੈਸਟ ਕਰਾਂਗੇ, ਅਸੀਂ ਉਸ ਦੇ ਇੱਕ ਦੋ ਸ਼ੇਅਰਸ ਨਹੀਂ ਖਰੀਦਾਂਗੇ, ਬਲਕਿ ਅਸੀਂ ਉਹ ਪੂਰੀ ਕੰਪਨੀ ਖਰੀਦ ਲਵਾਂਗੇ। ਹੁਣ ਦੋਸਤੋ, ਰਿਐਲਿਟੀ ਵਿੱਚ ਇਦਾਂ ਪੋਸੀਬਲ ਨਹੀਂ ਹੈ, ਕਿਉਂਕਿ ਪੂਰੀ ਕੰਪਨੀ ਖਰੀਦਣ ਲਈ ਸਾਨੂੰ ਲੱਖਾਂ ਕਰੋੜਾਂ ਰੁਪਏ ਚਾਹੀਦੇ ਹਨ। ਪਰ ਫਿਰ ਵੀ ਅਸੀਂ ਬਸ ਇੰਨਾ ਧਿਆਨ ਦੇਣਾ ਹੈ ਕਿ ਸਾਨੂੰ ਲੌਂਗ ਟਰਮ ਵਿੱਚ ਪ੍ਰਾਈਸ ਤੇ ਨਹੀਂ, ਬਲਕਿ ਬਿਜ਼ਨਸ ਤੇ ਬੈਟ ਕਰਨੀ ਹੈ ਅਤੇ ਸਾਨੂੰ ਆਪਣਾ ਫੋਕਸ ਸਟਾਕਸ ਤੋਂ ਹਟਾ ਕੇ ਕੰਪਨੀ ਅਤੇ ਉਸ ਦੇ ਬਿਜ਼ਨਸ ਤੇ ਕਰਨਾ ਹੋਵੇਗਾ। ਜੇ ਅਸੀਂ ਕਿਸੇ ਕੰਪਨੀ ਵਿੱਚ 5 ਜਾਂ 10 ਸਾਲ ਲਈ ਇਨਵੈਸਟ ਕਰਦੇ ਹਾਂ, ਤਾਂ ਸਾਨੂੰ ਇਹ ਦੇਖਣਾ ਹੈ ਕਿ ਉਹ ਸਟਾਕ ਨਹੀਂ, ਬਲਕਿ ਉਹ ਬਿਜ਼ਨਸ ਅਗਲੇ 5 ਜਾਂ 10 ਸਾਲ ਵਿੱਚ ਕਿੱਥੇ ਹੋਵੇਗਾ। ਉਹ ਸਟਾਕ ਡੇਲੀ ਕਿੱਦਾਂ ਮੂਵ ਕਰਦਾ ਹੈ, ਉਸ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ।
ਯਾਨੀ ਬੀਟਾ ਸਾਡੇ ਲਈ ਰਿਸਕ ਹੈ ਹੀ ਨਹੀਂ। ਇਸ ਮਾਈਂਡਸੈਟ ਨਾਲ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਉਹ ਇਹ ਕਿ ਅਸੀਂ ਆਪਣੇ ਐਨਾਲਿਸਿਸ ਵਿੱਚ ਸ਼ਾਰਟਕਟ ਨਹੀਂ ਮਾਰਾਂਗੇ, ਅਸੀਂ ਇੱਕ ਕੰਪਲੀਟ ਇਨਵੈਸਟਰ ਦੀ ਤਰ੍ਹਾਂ ਸੋਚਾਂਗੇ, ਜਿਸ ਨਾਲ ਆਟੋਮੈਟਿਕਲੀ ਸਾਡਾ ਕੌਨਫੀਡੈਂਸ ਬਹੁਤ ਜ਼ਿਆਦਾ ਵੱਧ ਜਾਵੇਗਾ ਉਸ ਸਟਾਕ ਵਿੱਚ ਵੱਡੀ ਅਮਾਉਂਟ ਇਨਵੈਸਟ ਕਰਨ ਲਈ। ਅਤੇ ਫਿਰ ਜਦੋਂ ਉਸ ਸਟਾਕ ਦਾ ਪ੍ਰਾਈਸ ਫਲਕਚੁਏਟ ਹੋਵੇਗਾ, ਜੋ ਹਮੇਸ਼ਾ ਹੁੰਦਾ ਰਹੇਗਾ, ਤਾਂ ਉਸ ਤੋਂ ਸਾਨੂੰ ਇੰਨੀ ਪ੍ਰੋਬਲਮ ਨਹੀਂ ਹੋਵੇਗੀ, ਕਿਉਂਕਿ ਜੇ ਸਟਾਕ ਦਾ ਪ੍ਰਾਈਸ ਉੱਪਰ ਜਾਵੇਗਾ ਤਾਂ ਅਸੀਂ ਸੈਲੀਬ੍ਰੇਟ ਕਰਾਂਗੇ ਅਤੇ ਜੇ ਸਟਾਕ ਦਾ ਪ੍ਰਾਈਸ ਥੱਲੇ ਜਾਵੇਗਾ ਤਾਂ ਅਸੀਂ ਉਸ ਵਿੱਚ ਹੋਰ ਜ਼ਿਆਦਾ ਇਨਵੈਸਟ ਕਰਾਂਗੇ ਅਤੇ ਉਸ ਰੋਂਗ ਪ੍ਰਾਈਸਿੰਗ ਦਾ ਫਾਇਦਾ ਉਠਾਵਾਂਗੇ। ਯਾਨੀ ਦੋਵਾਂ ਸਾਈਡਾਂ ਤੋਂ ਸਾਡੀ ਵਿਨ ਵਿਨ ਸਿਚੁਏਸ਼ਨ ਹੋਵੇਗੀ, ਪੰਜੇ ਉਂਗਲਾਂ ਘਿਓ ਵਿੱਚ ਅਤੇ ਸਿਰ ਕੜਾਹੀ ਵਿੱਚ ਹੋਵੇਗਾ। ਇਸ ਲਈ ਲੌਂਗ ਟਰਮ ਇਨਵੈਸਟਿੰਗ ਦੇ ਲਈ ਮੇਰੀ ਸਭ ਤੋਂ ਇੰਪੋਰਟੈਂਟ ਐਡਵਾਈਸ ਤੁਹਾਡੇ ਲਈ ਇਹ ਹੈ ਕਿ ਤੁਸੀਂ ਹਰ ਪ੍ਰੋਡਕਟ ਨੂੰ ਖਰੀਦਣ ਦੇ ਟਾਈਮ ਥੋੜ੍ਹਾ ਗੌਰ ਕਰੋ ਕਿ ਇੱਦਾਂ ਦਾ ਕਿਹੜਾ ਫੈਕਟਰ ਹੈ ਜਿਸ ਦੀ ਵਜ੍ਹਾ ਨਾਲ ਤੁਸੀਂ ਉਹ ਪ੍ਰੋਡਕਟ ਵਾਰ-ਵਾਰ ਖਰੀਦਦੇ ਹੋ। ਜੇ ਤੁਸੀਂ ਕਿਸੇ ਕੰਪਨੀ ਦਾ ਪ੍ਰੋਡਕਟ ਨਹੀਂ ਵੀ ਯੂਜ਼ ਕਰਦੇ, ਪਰ ਤੁਹਾਨੂੰ ਉਸ ਕੰਪਨੀ ਦੇ ਬਾਰੇ ਪਤਾ ਹੈ ਕਿ ਉਸ ਦੇ ਕਸਟਮਰਸ ਉਸ ਨੂੰ ਵਾਰ-ਵਾਰ ਯੂਜ਼ ਕਰਦੇ ਹਨ, ਤਾਂ ਵੀ ਤੁਸੀਂ ਉਸ ਕੰਪਨੀ ਦੇ ਉੱਤੇ ਰਿਸਰਚ ਕਰ ਸਕਦੇ ਹੋ। ਇਸ ਨਾਲ ਹੋਵੇਗਾ ਇਹ ਕਿ ਜਦੋਂ ਤੁਸੀਂ stocks ਖਰੀਦੋਗੇ ਤਾਂ ਤੁਸੀਂ ਇੱਕ ਟਰੂ ਇਨਵੈਸਟਰ ਦੀ ਤਰ੍ਹਾਂ ਸੋਚਣ ਲੱਗ ਜਾਓਗੇ। ਅੱਜ ਵਾਰਨ ਬਫੇਟ ਨੂੰ ਇਨਵੈਸਟਿੰਗ ਦੀ ਦੁਨੀਆ ਵਿੱਚ 80 ਸਾਲ ਹੋ ਗਏ ਹਨ, ਪਰ ਫਿਰ ਵੀ ਉਹਨਾਂ ਦੀ ਅੱਧੀ ਵੈਲਥ ਸਿਰਫ ਇੱਕ ਹੀ ਕੰਪਨੀ ਵਿੱਚ ਇਨਵੈਸਟਡ ਹੈ, ਜੋ ਹੈ ਐਪਲ, ਕਿਉਂਕਿ ਉਹਨਾਂ ਨੇ ਆਪਣੇ ਪਰਸਨਲ ਯੂਜ਼ ਦੇ ਬਾਅਦ ਹੀ ਉਸ ਕੰਪਨੀ ਦੇ ਪ੍ਰੋਡਕਟ ਅਤੇ ਕੰਪੀਟੀਟਿਵ ਐਡਵਾਂਟੇਜ ਨੂੰ ਪਹਿਚਾਣਿਆ, ਮਤਲਬ ਉਸ ਦੇ ਮੋਟ ਨੂੰ ਪਛਾਣਿਆ। ਇਸ ਨੂੰ ਵਾਰਨ ਬਫੇਟ ਨੇ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਬਾਅਦ ਹੀ ਲਿਆ ਸੀ। ਇਸ ਲਈ ਇਹ ਪਰਸਨਲ ਐਕਸਪੀਰੀਅੰਸ ਵਾਲੀ Strategy ਬਹੁਤ ਜ਼ਿਆਦਾ ਕੰਮ ਆਉਂਦੀ ਹੈ। ਮੈਂ ਸਿਰਫ ਇੰਨਾ ਹੀ ਕਹੂੰਗਾ ਕਿ ਜਦੋਂ ਕੋਈ ਇਨਵੈਸਟਰ ਕਿਸੇ ਸਟਾਕ ਵਿੱਚ ਸਿਰਫ ਉਸ ਦੇ ਪ੍ਰਾਈਸ ਦਾ ਪੈਟਰਨ ਜਾਂ ਅਲਫਾ ਬੀਟਾ ਨੂੰ ਦੇਖ ਕੇ ਉਸ ਵਿੱਚ ਇਨਵੈਸਟ ਕਰਦਾ ਹੈ, ਤਾਂ ਉਸ ਵਿੱਚ ਅਤੇ ਕਿਸੇ ਕੈਸੀਨੋ ਪਲੇਅਰ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ, ਕਿਉਂਕਿ ਜਦੋਂ ਕੋਈ ਆਦਮੀ ਕੈਸੀਨੋ ਵਿੱਚ ਵੱਡਾ ਅਮਾਉਂਟ ਜਿੱਤਦਾ ਹੈ ਤਾਂ ਉਸ ਲਈ ਉਸ ਟਾਈਮ ਸਭ ਤੋਂ ਜ਼ਿਆਦਾ ਸਮਝਦਾਰੀ ਵਾਲੀ ਗੱਲ ਇਹ ਹੁੰਦੀ ਹੈ ਕਿ ਉਹ ਜਲਦੀ ਹੀ ਜਿੱਤਿਆ ਹੋਇਆ ਪੈਸਾ ਲੈ ਕੇ ਨਿਕਲ ਜਾਵੇ, ਕਿਉਂਕਿ ਜੇ ਉਹ ਹੋਰ ਜ਼ਿਆਦਾ ਖੇਡੇਗਾ ਤਾਂ ਹੋ ਸਕਦਾ ਹੈ ਕਿ ਉਹ ਉਸ ਪੈਸੇ ਨੂੰ ਹਾਰ ਜਾਵੇ। ਜੇ ਤੁਸੀਂ ਸਿਰਫ ਸਟਾਕ ਦੇ ਪ੍ਰਾਈਸ ਦੇ ਨਾਲ ਖੇਡੋਗੇ ਤਾਂ ਇਹ ਮਾਈਂਡਸੈਟ ਤੁਹਾਡਾ ਵੀ ਹੋ ਜਾਵੇਗਾ। ਇਸੇ ਲਈ ਸਾਨੂੰ ਕਿਸੇ ਸਟਾਕ ਇਨਵੈਸਟਰ ਜਾਂ ਕਿਸੇ ਸਟਾਕ ਸਾਇੰਟਿਸਟ ਦੀ ਤਰ੍ਹਾਂ ਨਹੀਂ ਸੋਚਣਾ ਹੈ, ਸਾਨੂੰ ਇੱਕ ਬਿਜ਼ਨਸਮੈਨ ਦੀ ਤਰ੍ਹਾਂ ਸੋਚਣਾ ਚਾਹੀਦਾ ਹੈ, ਤਾਂ ਕਿ ਅਸੀਂ ਕਿਸੇ ਚੰਗੇ ਬਿਜ਼ਨਸ ਵਿੱਚ ਇੱਕ ਵਾਰ ਇਨਵੈਸਟ ਕਰੀਏ ਜੋ ਸਾਨੂੰ ਲਾਈਫ ਟਾਈਮ ਤੱਕ ਪੈਸੇ ਬਣਾ ਕੇ ਦਿੰਦਾ ਰਹੇ। ਉਮੀਦ ਹੈ ਕਿ ਤੁਹਾਨੂੰ ਇਸ ਐਪੀਸੋਡ ਤੋਂ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜੇ ਤੁਹਾਨੂੰ ਪੰਜਾਬੀ ਭਾਸ਼ਾ ਵਿੱਚ ਸਟਾਕ ਮਾਰਕੀਟ ਬਾਰੇ ਸੁਣ ਕੇ ਚੰਗਾ ਲੱਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।
ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਐਪੀਸੋਡ ਵਿੱਚ ਨਵੀਂ ਐਜੂਕੇਸ਼ਨ ਦੇ ਨਾਲ। ਕੈਮਰਾਮੈਨ ਸੰਧੂ ਸਾਹਿਬ ਦੇ ਨਾਲ Investor Punjab, Amritsar.